ਸਾਡੇ ਤੇ ਰਹਿਮਤ ਕਰ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਅਸੀਂ ਤੇਰੇ ਕੋਲ ਰੋਜ਼ ਆ ਕੇ ਦਾਤਾਂ ਮੰਗਦੇ ਹਾਂ। ਸਵੇਰੇ ਕੁਝ ਹੋਰ ਦਾਤ ਮੰਗੀ ਆ ਕੇ, ਦੁਪਹਿਰੇ ਕੁਝ ਹੋਰ ਮੰਗੀ ਤੇ ਸ਼ਾਮਾਂ ਵੇਲੇ ਆ ਕੇ ਕੁਝ ਹੋਰ ਬੇਨਤੀਆਂ ਕੀਤੀਆਂ। ਅਸੀਂ ਤਾਂ ਇਹਦੇ ਦਰ ਦੇ ਨਿੱਤ ਦੇ ਭਿਖਾਰੀ ਹਾਂ। ਹਾਂ, ਇੱਕ ਗੱਲ ਜ਼ਰੂਰ ਹੈ ਸਤਸੰਗੀਓ, ਮੰਗਣਾ ਵੀ ਪੂਰੇ ਗੁਰੂ ਦੇ ਕੋਲੋਂ ਹੈ। ਸਤਿਗੁਰੂ ਨੇ ਪਾਵਨ ਬਚਨ ਕਹੇ, ਕਹਿੰਦੇ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ ਤਿਸ ਕਾ ਨਫਰ ਕਿੱਥੋਂ ਰੱਜ ਖਾਵੈ। ਜਿਹਦਾ ਆਪ ਹੀ ਦੇ ਢਿੱਡ ਨਹੀਂ ਪੂਰਾ ਹੁੰਦਾ, ਜਿਹਦੇ ਆਪ ਦੇ ਘਰੇ ਕੁਝ ਨਹੀਂ ਹੈ, ਤੇ ਉਹ ਕਿਸੇ ਨੂੰ ਕੀ ਦੇ ਦੇ। ਇਸ ਕਰਕੇ ਆਪਾਂ ਜਦੋਂ ਸੁਣਦੇ ਆ ਨਾ, ਆਪਾਂ ਪੜ੍ਹਿਆ ਵੀ ਲਿਖਿਆ ਹੋਇਆ ਵੀ ਪੜ੍ਹਦੇ ਆ ਵੀ ਅਤੁੱਟ ਲੰਗਰ। ਅਤੁੱਟ ਦਾ ਭਾਵ ਹੁੰਦਾ ਵੀ ਜਿਹਦੇ ਵਿੱਚ ਕਦੇ ਤੋਟ ਨਾ ਹੋਵੇ। ਸਤਿਗੁਰੂ ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਪਿਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਬਾਬੇ ਨਾਨਕ ਦਾ ਖਜ਼ਾਨਾ ਐਸਾ ਹੈ, ਇਹਦੇ ਵਿੱਚ ਤੋਟ ਨਹੀਂ ਆਉਂਦੀ। ਪੂਰੇ ਗੁਰੂ ਤੋਂ ਮੰਗਣਾ ਹੈ ਤੇ ਸਤਿਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਆ। ਸੁਖਮਨੀ ਸਾਹਿਬ ਦੇ ਪਾਠ ਆਪਾਂ ਸਰਵਣ ਕੀਤੇ ਹੈ। ਚੌਵੀਵਾਂ ਸ਼ਲੋਕ ਆਇਆ ਸੁਖਮਨੀ ਸਾਹਿਬ ਦਾ, ਸੰਪੂਰਨਤਾ ਦਾ ਬਚਨ ਆਇਆ। ਸਾਹਿਬ ਕਹਿੰਦੇ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਤਸੰਗੀਓ, ਸਤਿਗੁਰੂ ਕਹਿੰਦੇ ਨੇ ਜੇ ਤੂੰ ਪੂਰੇ ਗੁਰੂ ਦੇ ਕੋਲੇ ਜਾਏਗਾ ਤੇ ਪੂਰਾ ਗੁਰੂ ਤੇਰੇ ਕਾਰਜ ਸਵਾਰੇਗਾ। ਆਓ ਬਾਬਾ ਬਲਵੰਡ ਤੇ ਬਾਬਾ ਸਤਾ ਜੀ ਦਾ ਬਚਨ ਕਿਹਾ ਹੋਇਆ ਰਾਮਕਲੀ ਰਾਗ ਦੇ ਵਿੱਚ, ਉਹ ਆਪਾਂ ਸਰਵਣ ਕਰਦੇ ਹਾਂ। ਬਾਬਾ ਬਲਵੰਡ ਤੇ ਬਾਬਾ ਸਤਾ ਜੀ ਕਹਿੰਦੇ ਵੀ ਇਹ ਗੁਰੂ ਦਾ ਦਰ ਐਸਾ ਹੈ, ਤੈਨੂੰ ਕੱਲੀਆਂ ਦਾਤਾਂ ਦੇ ਨਾਲ ਹੀ ਨਹੀਂ ਨਵਾਜਦਾ, ਤੇਰੇ ਦੁੱਖ ਤਕਲੀਫ ਵੀ ਕੱਟੇ ਜਾਣਗੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੱਚੀ ਬਾਣੀ ਨੂੰ ਜਦੋਂ ਸੁਣਨਾ ਕਰੇਗਾ ਪੁਰਖਾ, ਦਾਤਾਂ ਦੀ ਤਾਂ ਗੱਲ ਛੱਡ, ਤੇਰੇ ਸਰੀਰਕ ਰੋਗ ਵੀ, ਤੇਰੇ ਮਾਨਸਿਕ ਰੋਗ ਰੋਗਾਂ ਨੂੰ ਵੀ ਵਾਹਿਗੁਰੂ ਦੂਰ ਕਰ ਦੇਵੇਗਾ। ਆਓ ਬਾਬਾ ਬਲਵੰਡ ਤੇ ਬਾਬਾ ਸਤਾ ਜੀ ਦਾ ਕਿਹਾ ਹੋਇਆ ਬਚਨ ਆਪਾਂ ਸਰਵਣ ਕਰਦੇ ਹਾਂ। ਧੰਨ ਧੰਨ ਰਾਮਦਾਸ ਗੁਰੂ, ਜਿਨ ਸੀਰਿਆ ਤਿਨੇ ਸਵਾਰਿਆ, ਜਿਨ ਸੀਰਿਆ ਨਿਸਤਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਪੂਰੀ ਹੋਈ ਕਰਾਮਾਤ ਆਪੇ ਸਿਰਜਣਹਾਰੇ ਤਾਰਿਆ।
ਪੂਰੀ ਹੋਈ ਕਰਾਮਾਤ ਆਪੇ ਸਿਰਜਣਹਾਰੇ ਤਾਰਿਆ।
ਸਿੱਖੀ ਆਕਾ ਸੰਗਤੀ ਪਾਏ ਬ੍ਰਹਮ ਕਰ ਨਾਮ ਸ਼ਿਕਾਰਿਆ। ਪਾਰ ਬ੍ਰਹਮ ਕਰ ਨਾਮ ਸ਼ਿਕਾਰਿਆ। ਧੰਨ ਧੰਨ ਰਾਮਦਾਸ ਗੁਰੂ, ਧੰਨ ਧੰਨ ਰਾਮਦਾਸ ਗੁਰੂ। ਟਲਿਆ ਥਾ ਡੋਲ ਤੂੰ ਤੇਰਾ ਅੰਤ ਨਾ ਪਾਰਾਵਾਰਿਆ।
ਟਾਲਿਆ ਥਾਂ ਡੋਲ ਤੂੰ ਤੇਰਾ ਅੰਤ ਨਾ ਪਾਰਾਵਾਰਿਆ।
ਜਿਨੀ ਤੂੰ ਸੇਵਿਆ ਭਾਉ ਕਰੀ, ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ ਉਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ।
ਲਬ ਲੋਭ ਕਾਮ ਕ੍ਰੋਧ ਮੋਹ ਮਾਰੇ,
ਕੱਟੇ ਦੁਖ ਸਭ ਪਰਵਾਰੀਆ।
ਲਬ ਲੋਭ ਕਾਮ
ਕ੍ਰੋਧ ਮੋਹ ਮਾਰੇ, ਕੱਟੇ ਦੁਖ ਸਭ ਪਰਵਾਰੀਆ।
ਤਨ ਸੋ ਤੇਰਾ ਥਾਨ ਹੈ ਸੱਚ।